ਪਟਿਆਲਾ ਦੀ ਛਿਆਹਠ ਕੇਵੀ ਗ੍ਰਿਡ ਕਲੋਨੀ 'ਚ ਉਸ ਵੇਲੇ ਹਫੜਾ ਤਫੜੀ ਮਚ ਗਈ, ਜਦੋਂ ਸ਼ੱਕੀ ਚੀਜ਼ ਅਸਮਾਨ ਤੋਂ ਥੱਲੇ ਆ ਡਿੱਗੀ। ਕਲੋਨੀ ਵਾਸੀ ਮੋਹਨ ਸਿੰਘ ਨੇ ਦੱਸਿਆ ਕਿ ਇਹ ਕੋਈ ਸੂਚਨਾ ਯੰਤਰ ਲੱਗ ਰਿਹਾ ਹੈ, ਜਿਸ ਤੇ ਚਾਇਨਾ ਦਾ ਸਟਿੱਕਰ ਲੱਗਾ ਹੋਇਆ ਹੈ।
ਗੁਬਾਰਾ ਜਦੋਂ ਟੁੱਟਿਆ, ਉੱਪਰੋਂ ਫਟ ਗਿਆ, ਟੁੱਟ ਗਿਆ, ਉਹ ਉਸ ਤੋਂ ਬਾਅਦ ਨੀਚੇ ਡਿੱਗ ਗਿਆ।
ਦੇਖਣ 'ਚ ਕੀ ਚੀਜ਼ ਲੱਗਦੀ ਤੁਹਾਨੂੰ, ਕਿਆ ਹੋ ਸਕਦਾ ਹੈ?
ਸਾਨੂੰ ਦੇਖਣ 'ਚ ਇਹ ਲੱਗਦਾ ਵੀ ਇਹ ਕੋਈ ਡਿਵਾਈਸ ਹੈ, ਕੋਈ ਇਨਫੋਰਮੇਸ਼ਨ ਡਿਵਾਈਸ ਹੈ। ਮੈਨੂੰ ਐਂ ਲੱਗਦਾ ਵੀ ਕੋਈ ਬੰਬ ਵਗੈਰਾ ਤਾਂ ਨਹੀਂ ਕਿਸੇ ਟਾਈਪ ਦਾ ਲੱਗਦਾ, ਵੀ ਇਨਫੋਰਮੇਸ਼ਨ ਡਿਵਾਈਸ ਹੋ ਸਕਦੀ ਹੈ। ਇਹਦੇ 'ਤੇ ਕੰਪਨੀ ਦਾ ਹੈਗਾ, ਚਾਇਨਾ ਦੀ ਕੰਪਨੀ ਦਾ ਬਣਿਆ ਹੋਇਆ ਅਤੇ ਸਟਿੱਕਰ ਲੱਗਿਆ ਹੋਇਆ।
ਉਧਰ ਪੁਲਿਸ ਮੁਤਾਬਕ ਇਹ ਮੌਸਮ ਵਿਭਾਗ ਨਾਲ ਸੰਬੰਧਿਤ ਉਪਕਰਨ ਲੱਗ ਰਿਹਾ ਹੈ, ਪਰ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨ ਤੋਂ ਬਾਅਦ ਹੀ ਕੁਝ ਕਿਹਾ ਜਾ ਸਕਦਾ ਹੈ।
ਇਹ ਜੀ ਪਾਵਰ ਕਲੋਨੀ ਹੈਗੀ ਆ ਵੀਰ ਹਕੀਕਤ ਰਾਏ ਸਕੂਲ ਪਟਿਆਲਾ ਦੇ ਆਪੋਜ਼ਿਟ ਸਾਈਡ ਦੇ ਉੱਤੇ, ਤੇ ਕੋਈ ਸ਼ੱਕੀ ਵਸਤੂ ਇੱਥੇ ਪਾਏ ਜਾਣ ਦਾ ਸਾਨੂੰ ਇਨਫੋਰਮੇਸ਼ਨ ਆਈ ਸੀਗੀ। ਆ ਕੇ ਵੈਰੀਫਾਈ ਕਰ ਰਹੇ ਹੈਗੇ ਆ ਤੇ ਆਪਣੀ ਐਕਸਪਰਟ ਟੀਮਸ ਅਸੀਂ ਕਾਲ ਔਨ ਕੀਤੀਆਂ ਹੈਗੀਆਂ। ਜਦੋਂ ਪਹੁੰਚ ਜਾਣਗੀਆਂ ਤੇ ਉਹ ਦੱਸ ਦੇਣਗੀਆਂ ਵੈਰੀਫਾਈ ਕਰਕੇ ਵੀ ਇਹ ਵਾਕਈ ਕੁਝ ਹੈ ਇਹਦੇ ਵਿੱਚ ਸਸਪੀਸ਼ੀਅਸ ਕਿ ਰੈਗੂਲਰ ਕੋਈ ਵੈਦਰ ਦਾ ਇੰਸਟਰੂਮੈਂਟ ਵੀ ਹੋ ਸਕਦਾ ਹੈਗਾ।
ਫਿਲਹਾਲ ਇਹ ਯੰਤਰ ਕਿਸ ਵੱਲੋਂ ਭੇਜਿਆ ਗਿਆ ਹੈ ਅਤੇ ਇਸ ਦੇ ਭੇਜਣ ਪਿੱਛੇ ਕੀ ਮਕਸਦ ਹੈ, ਇਸ ਦਾ ਪਤਾ ਪੁਲਿਸ ਜਾਂਚ ਤੋਂ ਬਾਅਦ ਹੀ ਲੱਗੇਗਾ। ਪਟਿਆਲਾ ਤੋਂ ਇੰਦਰਜੀਤ ਬਖਸ਼ੀ, Jagbani ਟੀਵੀ।